गोरी महल्या पंजवा राख पिता प्रभ मेरे मोहि निरगुण सब गुण तेरे रहाओ पंच बिखा दी एक गरिबा राखो राखण हारे खेद करे अर बहुत सतावे आयो शरण तुहारे कर कर हारियो अनिक बो पाती छोडे कत हो नाही ਇਕ ਬਾਤ ਸੁਨਤਾ ਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਤੇ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲਿਓ ਮਹਾ ਬਿਖਾਦੀ ਸੇਜ ਸੁਹੇਲੀ ਬਾਣੀ कहो नानक मन पया परगासा पाया पद निरबाणि गौड़ी महला राख पिता प्रभ मेरे मोहे निर्गुण पंच बिखा भिखादि एक गरिबा राखो हारे, खेद करे हर बहुत सतावे आयो तुहारे। ਕਰ ਕਰ ਹਾਰਿਓ ਅਨਿਕ ਬੋਪਾਤੀ ਛੋਡੇ ਕਤਹੋ ਨਾਈ ਏਕ ਬਾਤ ਸੁਨਤਾ ਕੀ ਓਟਾ ਸਾਧ ਸੰਗ ਮਿਟੇ ਜਾਈ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਤੇ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪਉ ਗੁਰ ਕਾ ਸ਼ਬਦ ਕਮਾਇਆ ਜੀਤ ਲਿਓ ਮਹਾ ਬਿਖਾਦੀ ਸਹਿਜ ਸੁਹੇਲੀ ਪਾਣੀ ਕਹੋ ਨਾਨਕ ਮਨ ਪਿਆ ਪਰਗਾਸਾ ਪਾਇਆ ਪਦ ਨਿਰਬਾਣੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ